ਜੈ ਬਾਬਾ ਸੁਖਾਨੰਦ ਜੀ, ਜੈ ਬਾਬਾ ਮੱਠ ਜੀ, ਤੁਹਾਡੀ ਸਦਾ ਹੀ ਜੈ। ਬਹੁਤ ਹੀ ਭਾਗਾਂ ਵਾਲਾ ਦਿਨ ਸ਼ਨੀਵਾਰ ਚਾਰ ਅਕਤੂਬਰ ਦੋ ਹਜ਼ਾਰ ਪੱਚੀ, ਸਵੇਰ ਦੇ ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਦਰਸ਼ਨ। ਇਹ ਉਹ ਸਥਾਨ ਹੈ ਜਿੱਥੇ ਹਰ ਧਰਮ ਦੇ ਲੋਕ ਬਾਬਾ ਜੀ ਦੇ ਆ ਕੇ ਨਤਮਸਤਕ ਹੁੰਦੇ ਨੇ। ਬਾਬਾ ਜੀ ਹਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਦੇ ਨੇ। ਇਸ ਸਥਾਨ ਤੇ ਆ ਕੇ ਮਨ ਨੂੰ ਸ਼ਾਂਤੀ ਅਤੇ ਸਕੂਨ ਮਿਲਦਾ ਹੈ। ਬਾਬਾ ਜੀ ਦਾ ਇਹ ਸਥਾਨ ਕਰੀਬ ਛੇ ਸੱਤ ਸੌ ਸਾਲ ਪਹਿਲਾਂ ਦਾ ਬਣਿਆ ਹੋਇਆ ਹੈ। ਇਸ ਨਗਰ ਤੇ ਬਾਬਾ ਜੀ ਦਾ ਹਮੇਸ਼ਾ ਹੀ ਅਸ਼ੀਰਵਾਦ ਬਣਿਆ ਰਹਿੰਦਾ ਹੈ। ਜਦੋਂ ਕੋਈ ਵੀ ਨਗਰ ਤੇ ਮੁਸ਼ਕਲ ਆਉਂਦੀ ਹੈ ਤਾਂ ਬਾਬਾ ਜੀ ਉਸ ਮੁਸ਼ਕਲ ਨੂੰ ਦੂਰ ਕਰਦੇ ਹਨ। ਇਸ ਲਈ ਤੁਸੀਂ ਵੀ ਇਸ ਸਥਾਨ ਤੇ ਆ ਕੇ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰੋ। ਬਾਬਾ ਜੀ ਦਾ ਇਹ ਸਮਾਧੀ ਸਥਲ ਮਲੇਰਕੋਟਲਾ ਦੇ ਨਵਾਬ ਵੱਲੋਂ ਬਣਵਾਇਆ ਗਿਆ ਸੀ। ਬਾਬਾ ਜੀ ਦੀ ਮਹਿਮਾ ਦੂਰ ਦੁਰਾਡੇ ਤੱਕ ਹੈ, ਜਿਸ ਕਰਕੇ ਭਗਤਾਂ ਬਾਬਾ ਜੀ ਦੇ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਲਈ ਅਰਦਾਸ ਕਰਦੀਆਂ। ਜੈ ਬਾਬਾ।